ਸਰਕਾਰ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਕੋਲੇ ਆ ਰਹੇ ਹਾਂ, ਤੁਹਾਨੂੰ ਪੰਜ ਫਸਲਾਂ ਤੇ ਐਮਐਸਪੀ ਦੇ ਰਹੇ ਹਾਂ, ਤੁਹਾਨੂੰ ਪੰਜ ਸਾਲਾਂ ਦੀ ਪੂਰੀ ਗਰੰਟੀ ਦੇ ਰਹੇ ਹਾਂ, ਤੁਸੀਂ ਉਹ 'ਚ ਕੋਈ ਹੋਰ ਮੰਗਾਂ ਐਡ ਕਰਾ ਲਓ। ਤੇ ਐਦੂੰ ਵਧੀਆ ਮੈਨੂੰ ਦੱਸੋ ਵੀ ਹੋਰ ਕੀ ਮਾਹੌਲ ਹੋ ਸਕਦਾ ਹੈ? ਜੇ ਕਿਸਾਨਾਂ ਨੂੰ ਅੰਦੋਲਨ ਕਰਨ ਦਾ ਅਧਿਕਾਰ ਹੈ, ਕਿਸਾਨਾਂ ਨੂੰ ਧਰਨੇ ਲਾਉਣ ਦਾ ਅਧਿਕਾਰ ਹੈ, ਤਾਂ ਹਰੇਕ ਪੋਲੀਟੀਕਲ ਪਾਰਟੀ ਨੂੰ ਵੋਟ ਮੰਗਣ ਦਾ ਵੀ ਅਧਿਕਾਰ ਹੈ।
ਦਿੱਲੀ ਜਾਣ ਤੋਂ ਕਿਸਾਨਾਂ ਨੂੰ ਰੋਕਣਾ ਸਹੀ ਹੈ ਜਾਂ ਗਲਤ ਹੈ?
ਜੇ ਪੰਜਾਬ ਸਰਕਾਰ ਆਪਣਾ ਮੁੱਖ ਰੋਲ ਅਦਾ ਕਰਦੀ ਤਾਂ ਸ਼ਾਇਦ ਇਹ ਜਿਹੜੀ ਘਟਨਾ ਹੈ ਇਹ ਨਾ ਹੁੰਦੀ। ਜਾਨ ਗਈ ਹੈ ਸ਼ੁਭਕਰਨ ਦੀ, ਉਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜੀ ਹੈ।
ਪਰ ਹਰਿਆਣੇ ਦੇ ਵਿੱਚ ਤਾਂ ਤੁਹਾਡੀ ਸਰਕਾਰ ਸੀ, ਹਰਿਆਣੇ ਨਾਲ ਤਾਂ ਤੁਸੀਂ ਵੀ ਗੱਲ ਕਰ ਸਕਦੇ ਸੀ। ਕਿਸਾਨ ਤਾਂ ਇਹ ਵੀ ਕਹਿੰਦੇ ਨੇ ਕਿ ਹੋਇਆ ਹੀ ਸਭ ਕੁਝ Narendra Modi ਹੋਰਾਂ ਦੇ ਕਹਿਣ ਦੇ ਉੱਤੇ, ਉਹਨਾਂ ਦੇ ਇਸ਼ਾਰੇ ਤੇ ਹੋਇਆ।
ਭਾਰਤੀ ਜਨਤਾ ਪਾਰਟੀ ਪਿੰਡਾਂ ਦੀ ਪਾਰਟੀ ਬਣ ਰਹੀ ਹੈ। ਅੱਜ ਵੀ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਦੇਖ ਲਿਓ ਕਿ ਜਿਹੜੇ ਲੋਕ ਸਭਾ ਦੇ ਰਿਜ਼ਲਟ ਆਉਣੇ ਆ ਉਹ ਬੜੇ ਹੈਰਾਨੀਜਨਕ ਹੋਣੇ ਆ। ਤੁਸੀਂ ਆਸ ਵੀ ਨਹੀਂ ਲਾਈ ਹੋਣੀ ਕਿ ਭਾਰਤੀ ਜਨਤਾ ਪਾਰਟੀ ਇਸ ਮੁਕਾਮ ਤੇ ਆ ਗਈ। ਪੰਜਾਬ ਦੇ ਵਿੱਚ ਰੈਲੀਆਂ ਕਰਾਂਗੇ। ਮੈਂ ਪਹਿਲਾਂ ਵੀ ਕਿਹਾ ਕਿ ਰੈਲੀਆਂ ਕਰਨ ਦਾ ਅਧਿਕਾਰ ਹੈ। ਜਿੱਥੋਂ ਤੱਕ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਵਾਤਾਵਰਨ ਦੀ ਗੱਲ ਕੀਤੀ ਹੈ ਕਿ ਫਿਰੋਜ਼ਪੁਰ ਇਹ ਘਟਨਾ ਹੋਈ, ਉਹ ਬਹੁਤ ਮਾੜੀ ਘਟਨਾ ਹੋਈ ਹੈ ਸੂਬੇ ਵਾਸਤੇ। ਅਸੀਂ ਵੀ ਕਿਸਾਨ ਆ, ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕਿਸਾਨ ਅੰਨਦਾਤਾ ਸੜਕਾਂ ਤੇ ਰੁਲੇ।
ਤਾਂ ਕਹਿੰਦੇ ਉਸ ਤੋਂ ਬਾਅਦ ਅੱਥਰੂ ਗੈਸ ਦੇ ਗੋਲੇ ਚਲਾਏ ਗਏ, ਤਸ਼ੱਦਦ ਸਾਡੇ ਤੇ ਜਿਹੜਾ ਕੀਤਾ ਗਿਆ, ਉਹ ਕਿਉਂ ਕੀਤਾ, ਉਹਦਾ ਕੀ ਜਵਾਬ ਬੀਜੇਪੀ? ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ Jass Grewal, ਉਮੀਦ ਕਰਦਾ ਠੀਕ ਠਾਕ ਹੋਵੋਗੇ। ਐਸਕੇਐਮ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਸੱਦਾ ਕਿ ਬੀਜੇਪੀ ਦੇ ਉਮੀਦਵਾਰਾਂ ਦਾ ਜਿਹੜਾ ਹੈਗਾ ਉਹ ਵਿਰੋਧ ਕਰਨਾ ਹੈ, ਤਾਂ ਜੇ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਭਰ ਦੇ ਵਿੱਚ ਜਿੱਥੇ ਵੀ ਬੀਜੇਪੀ ਉਮੀਦਵਾਰ ਪਿੰਡਾਂ ਸ਼ਹਿਰਾਂ ਦੇ ਵਿੱਚ ਜਾਂਦੇ ਨੇ ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਵਿਰੋਧ ਉਹਨਾਂ ਦਾ ਜਿਹੜਾ ਉਹ ਜਾਰੀ ਹੈ। ਬੀਜੇਪੀ ਇਸ ਵਿਰੋਧ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੀ ਹੈ, ਇਸ ਦੇ ਉੱਪਰ ਵਿਚਾਰ ਚਰਚਾ ਅੱਜ ਕਰਾਂਗੇ। ਮੇਰੇ ਨਾਲ ਦਿਆਲ ਸੋਢੀ ਹੋਰੀ ਹੋਣਗੇ। ਨੇਤਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ rmb television.
ਸਭ ਤੋਂ ਪਹਿਲਾਂ ਤਾਂ ਜਿਹੜੇ R M B T V ਦੇ ਸਰੋਤੇ ਨੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਮੌਕਾ ਦਿੱਤਾ ਹੈ।
ਕਿਵੇਂ ਦੇਖਦੇ ਹੋ ਕਿ ਕਿਸਾਨਾਂ ਦੇ ਵੱਲੋਂ ਵਿਰੋਧ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਤੇ ਉਹ ਵਿਰੋਧ ਜਿਉਂ ਦਾ ਤਿਉਂ ਚੱਲ ਰਿਹਾ ਹੈ? ਜਿੱਥੇ ਵੀ ਬੀਜੇਪੀ ਦੇ ਲੀਡਰ ਨੇ ਆਉਣਾ ਹੁੰਦਾ, ਉਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਉੱਥੇ ਪਹੁੰਚਦੀਆਂ ਨੇ, ਵਿਰੋਧ ਪ੍ਰਦਰਸ਼ਨ ਕਰਦੀਆਂ ਨੇ। ਬੜੇ ਥਾਂ ਇਦਾਂ ਦੇ ਵੀ ਨੇ ਕਿ ਤੁਹਾਡੇ ਉਮੀਦਵਾਰਾਂ ਨੂੰ ਪ੍ਰੋਗਰਾਮ ਜਿਹੜੇ ਉਹ ਕੈਂਸਲ ਤੱਕ ਕਰਨੇ ਪੈ ਜਾਂਦੇ ਨੇ ਕਿ ਭਾਈ ਇੱਥੇ ਵਿਰੋਧ ਹੋਊਗਾ। ਉਸ ਚੀਜ਼ ਨੂੰ ਖਾਸ ਕਰ ਕਿਵੇਂ ਦੇਖਦੇ ਹੋ?
ਦੇਖੋ, ਮੇਰਾ ਕਹਿਣਾ ਇਹ ਹੈ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਪੰਜਾਬ ਦੇ ਵਿੱਚ ਲੋਕ ਸਭਾ ਇਲੈਕਸ਼ਨ ਦੇ ਵਿੱਚ ਵਿਰੋਧ ਹੋ ਰਿਹਾ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਦੂਜੀ ਸਿਆਸੀ ਪਾਰਟੀਆਂ ਨੇ, ਮੈਨੂੰ ਉਹਨਾਂ ਦਾ ਵੀ ਪਿੱਛੇ ਜਿਹੜਾ ਹੈਗਾ ਹੱਥ ਲੱਗਦਾ ਹੈ। ਦੇਖੋ, ਇਸ ਤਰ੍ਹਾਂ ਹੈ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹਨੇ ਹਮੇਸ਼ਾ ਕਿਸਾਨ ਪੱਖੀ ਗੱਲ ਕੀਤੀ ਹੈ। ਲੋਕਤੰਤਰ ਦੇ ਵਿੱਚ ਆਪਾਂ ਨੂੰ ਅਧਿਕਾਰ ਹੈ, ਆਪਾਂ ਨੂੰ ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨੂੰ ਵੋਟ ਮੰਗਣ ਦਾ ਅਧਿਕਾਰ ਹੈ। ਅਧਿਕਾਰ ਜਿਹੜਾ ਵੋਟ ਮੰਗਣ ਦਾ, ਉਹਦੇ ਨਾਲ ਨਾਲ ਮੈਂ ਸਮਝਦਾ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਦੇ ਵਿੱਚ ਕੋਈ ਵੀ ਜਥੇਬੰਦੀ ਹੈ ਉਹਨੂੰ ਅੰਦੋਲਨ ਕਰਨ ਦਾ, ਔਰ ਉਹਨੂੰ ਜੋ ਵੀ ਉਹਨੇ ਧਰਨਾ ਲਾਉਣਾ ਹੈ ਉਹ ਉਹਨਾਂ ਨੂੰ ਅਧਿਕਾਰ ਮਿਲਿਆ ਹੋਇਆ ਹੈ। ਲੇਕਿਨ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਬਾਰੇ ਇੱਕ ਗਲਤ ਜਿਹੜੀਆਂ ਅਫਵਾਹਾਂ ਜਾਂ ਜਿਹੜੇ ਵਹਿਮ ਭਰਮ ਇਹ ਫੈਲਾ ਦਿੱਤੇ ਕਿ ਭਾਰਤੀ ਜਨਤਾ ਪਾਰਟੀ ਕਿਸਾਨ ਵਿਰੋਧੀ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਵਿਰੋਧੀ ਹੈ, ਇਹ ਸਿਰਫ ਜਿਹੜੀਆਂ ਦੂਜੀ ਸਿਆਸੀ ਪਾਰਟੀਆਂ ਉਹਨਾਂ ਨੇ ਇਹ ਜਿਹੜਾ ਭਰਮ ਜਾਲ ਬੁਣਿਆ। ਉਹ ਇਸ ਕਰਕੇ ਬੁਣਿਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਹੁਣ ਇਕੱਲੀ ਸ਼ਹਿਰਾਂ ਦੀ ਪਾਰਟੀ ਨਹੀਂ, ਭਾਰਤੀ ਜਨਤਾ ਪਾਰਟੀ ਪਿੰਡਾਂ ਦੀ ਪਾਰਟੀ ਬਣ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ ਦੇ ਵਿੱਚ ਸਮਰਥਨ ਮਿਲ ਰਿਹਾ ਹੈ। ਮੈਂ ਇਸ ਗੱਲ ਦੇ ਨਾਲ ਬਿਲਕੁਲ ਇਤਫਾਕ ਰੱਖਦਾ ਕਿ ਕਿਸਾਨ ਜਥੇਬੰਦੀਆਂ ਦਾ ਹੱਕ ਬਣਦਾ ਹੈ ਕਿ ਰੋਸ ਪ੍ਰਦਰਸ਼ਨ ਕਰਨਾ ਹੈ। ਰੋਸ ਪ੍ਰਦਰਸ਼ਨ ਕਰਨ ਦਾ ਕੋਈ ਢੰਗ ਵੀ ਹੁੰਦਾ ਹੈ, ਜਿੱਥੇ ਸਾਨੂੰ ਅਧਿਕਾਰ ਮਿਲੇ ਆ ਉੱਥੇ ਸਾਡੇ ਕਰਤੱਵ ਵੀ ਨੇ। ਇਸ ਕਰਕੇ ਮੇਰੀ ਕਿਸਾਨ ਜਥੇਬੰਦੀਆਂ ਦੇ ਸਾਰੇ ਲੀਡਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਕਿਤੇ ਬੀਜੇਪੀ ਦਾ ਤੁਹਾਨੂੰ ਲੱਗਦਾ ਹੈ ਕੈਂਡੀਡੇਟ ਜਾਂਦਾ ਹੈ, ਤੁਸੀਂ ਦੇਖਿਆ ਹੋਊ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਹੰਸਰਾਜ ਜੀ ਫਰੀਦਕੋਟ ਤੋਂ ਆ, ਉਹਨਾਂ ਨੇ ਉਹਨਾਂ ਦੇ ਜਵਾਬ ਵੀ ਦਿੱਤੇ ਆ, ਉਹਨਾਂ ਨੇ ਸਵਾਲ ਕੀਤੇ ਆ। ਬੜਾ ਸ਼ਲਾਘਾਯੋਗ ਹੈ ਕਿ ਲੋਕਤੰਤਰ ਦੇ ਵਿੱਚ ਅਧਿਕਾਰ ਹੈ ਕਿ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਪੁੱਛਣਾ ਤੇ ਉਹਦਾ ਵੀ ਅਧਿਕਾਰ ਹੈ ਕਿ ਉਹਨੂੰ ਜਵਾਬ ਦੇਣਾ, ਤਸੱਲੀ ਕਰਾਉਣੀ। ਤੇ ਮੈਂ ਸਮਝਦਾ ਕਿ ਚਲੋ ਜੇ ਕਿਤੇ ਕਿਸਾਨ ਜਥੇਬੰਦੀਆਂ ਨੇ ਕੋਈ ਇਸ ਤਰ੍ਹਾਂ ਦਾ ਵਿਰੋਧ ਪ੍ਰਦਰਸ਼ਨ ਕਰਨਾ, ਉਹ ਸ਼ਾਂਤਮਈ ਹੋਣਾ ਚਾਹੀਦਾ ਹੈ ਔਰ ਉਹਨਾਂ ਦੀ ਇੱਕ ਕਮੇਟੀ ਬਣਨੀ ਚਾਹੀਦੀ ਹੈ ਪੰਜ ਮੈਂਬਰੀ, ਜਿਹੜੀ ਕੈਂਡੀਡੇਟ ਦੇ ਨਾਲ ਆ ਕੇ ਬੈਠੇ, ਕੈਂਡੀਡੇਟ ਦੇ ਨਾਲ ਆ ਕੇ ਸਾਰੀ ਜਨਤਾ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਉਹਨਾਂ ਨੂੰ ਸਵਾਲ ਕਰੇ। ਤੇ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਆ ਉਹ ਹਰ ਸਵਾਲ ਦਾ ਜਵਾਬ ਦੇਣ ਨੂੰ ਤਿਆਰ ਨੇ। ਲੇਕਿਨ ਤੁਸੀਂ ਵੇਖਿਆ ਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਕੋਈ ਗੱਡੀ ਲੰਘਦੀ ਹੈ ਕਿਸੇ ਕੈਂਡੀਡੇਟ ਦੀ ਜਾਂ ਕੋਈ ਕੈਂਡੀਡੇਟ ਜਾਂਦਾ ਹੈ, ਉੱਥੇ ਕਈ ਵਾਰੀ ਕੋਈ ਧੱਕਾ ਮੁੱਕੀ ਹੋ ਜਾਂਦੀ ਹੈ, ਨਾ ਜਾਣੀਏ ਕੋਈ ਅੱਗੇ ਮੂਹਰੇ ਆ ਜੇ, ਨੁਕਸਾਨ ਹੋ ਜੇ। ਕਿਸਾਨ ਵੀ ਸਾਡੇ ਆਪਣੇ ਹੈ, ਕੋਈ ਵੀ ਵਿਅਕਤੀ ਹੈ, ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਮੇਰੀ ਇਹ ਰਾਏ ਹੈ ਕਿ ਚਲੋ ਜੇ ਤੁਸੀਂ ਜਵਾਬ ਸਵਾਲ ਕਰਨੇ ਵੀ ਹੈ ਤੇ ਇੱਕ ਜਗ੍ਹਾ ਦੇ ਉੱਪਰ ਬੈਠ ਕੇ ਲੋਕ ਸਭਾ ਦੇ ਵਿੱਚ ਇੱਕ ਕਮੇਟੀ ਬਣਾ ਲਓ ਸਾਰੇ ਜਥੇਬੰਦੀਆਂ ਦੀ, ਬੈਠ ਕੇ ਸਵਾਲ ਕਰ ਲਓ ਤੇ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਉਹ ਹਰ ਸਵਾਲ ਦਾ ਜਵਾਬ ਦੇਣ ਨੂੰ ਤਿਆਰ ਨੇ।
ਜਿਵੇਂ ਤੁਸੀਂ ਕਿਹਾ ਕਿ ਅਧਿਕਾਰ ਆ ਵੋਟਾਂ ਮੰਗਣ ਦਾ, ਅਧਿਕਾਰ ਆ ਜਾਣ ਦਾ, ਤੁਸੀਂ ਇਹ ਵੀ ਕਹਿ ਰਹੇ ਹੋ ਕਿ ਕਿਸਾਨ ਆ ਜਿਹੜੇ ਸਾਡੇ ਆਪਣੇ ਆ, ਤਾਂ ਕਿਸਾਨ ਇੱਕ ਗੱਲ ਹੋਰ ਕਹਿੰਦੇ ਨੇ ਕਿ ਜੇਕਰ ਤੁਹਾਨੂੰ ਵੋਟਾਂ ਮੰਗਣ ਦਾ ਅਧਿਕਾਰ ਆ ਤਾਂ ਕਹਿੰਦੇ ਸਾਨੂੰ ਵੀ ਦਿੱਲੀ ਜਾਣ ਦਾ ਅਧਿਕਾਰ ਸੀ ਤੇ ਸਾਡੀ ਵੀ ਦਿੱਲੀ ਰਾਜਧਾਨੀ ਆ, ਸਾਨੂੰ ਦਿੱਲੀ ਜਾਣ ਤੋਂ ਰੋਕਿਆ ਕਿਉਂ, ਕਿੱਲ ਜਿਹੜੇ ਆ ਕਿਉਂ ਲਾਏ, ਕੰਧਾਂ ਕਿਉਂ ਕੱਢੀਆਂ, ਕਹਿੰਦੇ ਵਿਰੋਧ ਅਸੀਂ ਤਾਂ ਕਰਦੇ ਹਾਂ।
ਦੇਖੋ ਜਸ ਜੀ, ਗੱਲ ਇਸ ਤਰ੍ਹਾਂ ਹੈ ਕਿ ਅਸੀਂ ਦਿੱਲੀ ਜਾਣ ਤੋਂ ਕਿਸੇ ਨੂੰ ਨਹੀਂ ਰੋਕਿਆ। ਤੁਸੀਂ ਵੇਖਿਆ ਹੋਊਗਾ ਕਿ ਜਿਹੜੀ ਪਿਛਲੀ ਚੌਦਾਂ ਤਰੀਕ ਨੂੰ ਇਹਨਾਂ ਦੀ ਮਹਾਰੈਲੀ ਹੋਈ ਸੀਗੀ ਉੱਥੇ ਰਾਮਲੀਲਾ ਗਰਾਊਂਡ ਦੇ ਵਿੱਚ, ਉੱਥੇ ਸਪੈਸ਼ਲ ਸਰਕਾਰ ਨੇ ਪਰਮਿਸ਼ਨ ਦਿੱਤੀ, ਸਪੈਸ਼ਲ ਸਾਰਾ ਦਿਨ ਉੱਥੇ ਰੈਲੀ ਹੋਈ, ਕਿਸੇ ਨੇ ਕੋਈ ਨਹੀਂ ਰੋਕਿਆ। ਲੇਕਿਨ ਕਈ ਵਾਰੀ ਕੀ ਹੁੰਦਾ ਕਿ ਲਾ ਐਂਡ ਆਰਡਰ ਦੀ ਸਥਿਤੀ ਨੂੰ ਵੇਖ ਕੇ ਜੇ ਅਸੀਂ ਉੱਥੇ ਦਿੱਲੀ ਦੇ ਵਿੱਚ ਲਿਜਾ ਕੇ ਕੋਈ ਅਸੀਂ ਟਰੈਕਟਰ ਟਰਾਲੀਆਂ ਲਿਜਾਂਦੇ ਹਾਂ, ਇਕੱਠ ਮਾਰਦੇ ਹਾਂ, ਉੱਥੇ ਜਿਹੜੀ ਆਮ ਜਨਤਾ ਉਹ ਵੀ ਤੰਗ ਹੁੰਦੀ ਹੈ। ਜਿਨ੍ਹਾਂ ਨੇ ਦਿੱਲੀ ਜਾਣਾ ਹੈ, ਜੇ ਅਸੀਂ ਸੜਕਾਂ ਰੋਕਦੇ ਹਾਂ, ਉਹਨਾਂ ਨੇ ਵੀ ਮੈਂ ਮਤਲਬ ਜਿਹੜੇ ਹੈਗੇ ਨੇ ਉਹ ਲੋਕ ਤੰਗ ਹੁੰਦੇ ਨੇ, ਉਹਨਾਂ ਨੂੰ ਤਕਲੀਫ ਆਉਂਦੀ ਹੈ। ਤਾਂ ਮੈਂ ਪਹਿਲਾਂ ਵੀ ਕਿਹਾ ਕਿ ਜਿਹੜਾ ਅਧਿਕਾਰ ਹੈ ਉਹ ਅਧਿਕਾਰ ਸਾਡਾ ਹੈ, ਲੇਕਿਨ ਉਹਦਾ ਕਰਨ ਦਾ ਢੰਗ ਵੱਖਰਾ ਹੁੰਦਾ ਹੈ। ਇਸ ਕਰਕੇ ਜੇ ਉਹਨਾਂ ਨੇ ਚੌਦਾਂ ਤਰੀਕ ਨੂੰ ਉੱਥੇ ਵੱਡੀ ਮਹਾ ਰੈਲੀ ਕੀਤੀ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਤੇ ਉਹਨਾਂ ਨੂੰ ਕਿਸੇ ਨੇ ਨਹੀਂ ਰੋਕਿਆ, ਉਹਨਾਂ ਨੇ ਕੀਤੀ ਹੈ। ਇਸ ਕਰਕੇ ਉਹਨਾਂ ਦਾ ਦਿੱਲੀ ਜਾਣ ਦਾ ਅਧਿਕਾਰ ਕੋਈ ਨਹੀਂ ਖੋਹੰਦਾ। ਲੇਕਿਨ ਜਿਸ ਤਰ੍ਹਾਂ ਦੀ ਵਿਵਸਥਾ ਲੈ ਕੇ ਉਹ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਨੇ, ਜਾਂ ਉੱਥੇ ਜਦੋਂ ਅਸੀਂ ਜਾਵਾਂਗੇ ਭੀੜ ਜਮ੍ਹਾਂ ਹੋਊਗੀ, ਤੁਸੀਂ ਵੀ ਜਾਣਦੇ ਹੋ ਕਿ ਦਿੱਲੀ ਦੇ ਵਿੱਚ ਪਹਿਲਾਂ ਵੀ ਕਿੰਨੀ ਟ੍ਰੈਫਿਕ ਹੈ, ਤਾਂ ਉਹ ਉਹ ਸਰਕਾਰ ਨੇ ਉਹਨਾਂ ਨੂੰ ਬੇਨਤੀ ਕੀਤੀ। ਲੇਕਿਨ ਉਹਨਾਂ ਦੇ ਦਿੱਲੀ ਜਾਣ ਤੋਂ ਪਹਿਲਾਂ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਮੌਜੂਦਾ ਚਾਰ ਮੰਤਰੀ ਵੀ ਇੱਥੇ ਆ ਕੇ ਉਹਨਾਂ ਦੀ ਗੱਲ ਸੁਣਦੇ ਰਹੇ। ਉਹਨਾਂ ਨੂੰ ਕਿਹਾ ਕਿ ਤੁਹਾਨੂੰ ਦਿੱਲੀ ਆਉਣ ਦੀ ਕੋਈ ਲੋੜ ਨਹੀਂ ਹੈ, ਅਸੀਂ ਤੁਹਾਡੇ ਕੋਲ ਚੰਡੀਗੜ੍ਹ ਆਉਣੇ ਆ। ਉਹ ਚੰਡੀਗੜ੍ਹ ਆਏ, ਚਾਰ ਮੀਟਿੰਗਾਂ ਹੋਈਆਂ ਔਰ ਮੀਟਿੰਗਾਂ ਵੀ ਲਗਾਤਾਰ ਅੱਠ ਅੱਠ ਘੰਟੇ ਚੱਲੀਆਂ, ਪ੍ਰਪੋਜ਼ਲਾਂ ਵੀ ਬਣੀਆਂ। ਉਹਨਾਂ ਨੇ ਕਿਹਾ ਕਿ ਤੁਹਾਡੀ ਅਸੀਂ ਹਰ ਮੁਸ਼ਕਲ ਜਿਹੜਾ ਹੈਗਾ ਕਰਨ ਨੂੰ, ਉਹਦਾ ਹੱਲ ਕਰਨ ਨੂੰ ਤਿਆਰ ਆ। ਅਸੀਂ ਤੁਹਾਡੇ ਕੋਲੇ, ਤੁਸੀਂ ਚੰਡੀਗੜ੍ਹ ਦਿੱਲੀ ਆਉਣੇ ਹੋ, ਤੁਹਾਡਾ ਅਧਿਕਾਰ ਹੈ, ਲੇਕਿਨ ਅਸੀਂ ਤੁਹਾਡੇ ਕੋਲ ਚੰਡੀਗੜ੍ਹ ਆ ਕੇ ਬਹਿੰਦੇ ਹਾਂ। ਤਾਂ ਇਸ ਕਰਕੇ ਮੇਰਾ ਕਹਿਣਾ ਇਹ ਹੈ ਕਿ ਕੋਈ ਵੀ ਜਿਹੜੀ ਗੱਲ ਹੈ ਉਹ ਕੋਈ ਕਮੇਟੀ ਬਣ ਕੇ, ਕੋਈ ਟੇਬਲ ਟਾਕ ਤੇ, ਜਾਂ ਜਿਸ ਤਰ੍ਹਾਂ ਦੇ ਕੋਈ ਚਲੋ ਪਹਿਲਾਂ ਅੰਦੋਲਨ ਵੀ ਚੱਲਦੇ ਰਹੇ ਆ, ਅਸੀਂ ਰੇਲਾਂ ਤੇ ਜਾਂਦੇ ਰਹੇ ਹਾਂ ਜਾਂ ਬੱਸਾਂ ਤੇ ਜਾਂਦੇ ਰਹੇ ਹਾਂ, ਤਾਂ ਇਸ ਕਰਕੇ ਦਿੱਲੀ ਜਾਣ ਤੋਂ ਕਿਸੇ ਨੇ ਰੋਕਿਆ ਨਹੀਂ ਹੈ। ਲੇਕਿਨ ਲਾ ਐਂਡ ਆਰਡਰ ਦੀ ਸਥਿਤੀ ਨੂੰ ਵੇਖ ਕੇ, ਲੋਕਾਂ ਦੀ ਮੁਸ਼ਕਲ ਨੂੰ ਵੇਖ ਕੇ ਜਿਹੜੀ ਉਹ ਗੱਲ ਕੀਤੀ ਗਈ ਹੈ। ਸੋ ਅੱਜ ਵੀ ਅਸੀਂ ਕਹਿੰਦੇ ਹਾਂ ਕਿ ਕਿਸਾਨਾਂ, ਜਿਹੜੇ ਕਿਸਾਨ ਨੇ, ਜਥੇਬੰਦੀਆਂ ਦੇ ਨੁਮਾਇੰਦੇ ਨੇ, ਉਹਨਾਂ ਦੇ ਨਾਲ ਸਰਕਾਰ ਬਣਨ ਤੋਂ ਬਾਅਦ ਉਹਨਾਂ ਨੂੰ ਦਿੱਲੀ ਬੁਲਾਵਾਂਗੇ। ਜੇ ਦਿੱਲੀ ਉਹਨਾਂ ਨੇ ਨਹੀਂ ਜਾਣਾ, ਇੱਥੇ ਖੁਦ ਅਸੀਂ ਸਾਰੀ ਸਰਕਾਰ ਲੈ ਕੇ ਆਵਾਂਗੇ, ਜਿਵੇਂ ਪਹਿਲਾਂ ਚਾਰ ਚਾਰ ਮੰਤਰੀ ਆਏ ਆ। ਅਸੀਂ ਵੀ ਕਿਸਾਨ ਆ, ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕਿਸਾਨ ਅੰਨਦਾਤਾ ਸੜਕਾਂ ਤੇ ਰੁਲੇ। ਅਸੀਂ ਪਹਿਲਾਂ ਵੀ ਸਰਕਾਰ ਨੂੰ ਬੇਨਤੀ ਕਰਦੇ ਰਹੇ ਹਾਂ, ਪੰਜਾਬੀ ਹੋਣ ਦੇ ਨਾਤੇ, ਕਿਸਾਨੀ ਹੋਣ ਦੇ ਨਾਤੇ, ਔਰ ਇਸ ਕਰਕੇ ਅਸੀਂ ਸਾਡੇ ਜਿਹੜੇ ਮਿਨਿਸਟਰ ਆ ਉਹ ਸਾਡੇ ਕਹਿਣ ਦੇ ਉੱਪਰ ਹੀ ਚੰਡੀਗੜ੍ਹ ਆ ਕੇ ਉਹਨਾਂ ਨੇ ਗੱਲ ਸੁਣੀ ਹੈ ਔਰ ਬੜੇ ਸੁਖਾਵੇਂ ਮਾਹੌਲ 'ਚ ਮੀਟਿੰਗਾਂ ਹੋਈਆਂ। ਔਰ ਮੈਨੂੰ ਪੂਰੀ ਉਮੀਦ ਹੈ ਕਿ ਇਲੈਕਸ਼ਨ ਤੋਂ ਬਾਅਦ ਜਦੋਂ ਨਵੀਂ ਸਰਕਾਰ ਬਣਨੀ ਹੈ, ਨਵੀਂ ਸਰਕਾਰ ਬਣਦਿਆਂ ਹੀ ਜੋ ਕਿਸਾਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣ ਲਈ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਯੂਨਿਟ ਅੱਗੇ ਆਵੇਗਾ।
ਪਰ ਇੱਕ ਚੀਜ਼ ਹੋਰ ਆ, ਜਿਵੇਂ ਤੁਸੀਂ ਕਿਹਾ ਕਿ ਟਰੈਕਟਰ ਕਿ ਟਰੈਕਟਰਾਂ ਦੇ ਨਾਲ ਨਹੀਂ ਜਾਇਆ ਜਾ ਸਕਦਾ ਸੀ, ਪਰ ਕਿਸਾਨ ਕਹਿੰਦਾ ਕਿ ਸਾਡੇ ਕੋਲ ਤਾਂ ਟਰੈਕਟਰ ਸੀ ਨਾ, ਸਾਡੇ ਕੋਲ ਬੰਬ ਸੀ ਨਾ, ਸਾਡੇ ਕੋਲ ਤੋਪਾਂ ਸੀ, ਸਾਡਾ ਸਾਧਨ ਹੈ ਟਰੈਕਟਰ, ਅਸੀਂ ਟਰੈਕਟਰਾਂ ਦੇ ਉੱਪਰ ਖੇਤਾਂ ਨੂੰ ਜਾਂਦੇ ਹਾਂ ਤੇ ਅਸੀਂ ਇਹੀ ਚੀਜ਼ ਦਿਖਾਉਣ ਦੇ ਲਈ ਜਾਣਾ ਸੀ ਕਿ ਵੀ ਅਸੀਂ ਆਪਣੀ ਖੇਤੀ ਬਚਾਉਣੀ ਆ। ਕਹਿੰਦੇ ਟਰੈਕਟਰਾਂ ਤੇ ਜਾ ਕੇ ਕਿੰਨੀ ਕੁ ਭੀੜ ਹੋ ਜਾਂਦੀ, ਪਹਿਲਾਂ ਤਾਂ ਇਸ ਤੋਂ ਵਧੇਰੇ ਗਿਣਤੀ ਦੇ ਵਿੱਚ ਅਸੀਂ ਗਏ ਸੀ, ਹੁਣ ਤਾਂ ਗਿਣਤੀ ਵੀ ਉਨੀ ਨਹੀਂ ਸੀ, ਤਾਂ ਫਿਰ ਟਰੈਕਟਰਾਂ ਤੋਂ ਪ੍ਰੋਬਲਮ ਕੀ ਹੋ ਗਈ ਸਰਕਾਰ ਨੂੰ?
ਨਹੀਂ ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਉੱਥੇ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ, ਦਿੱਲੀ ਦੇ ਵਿੱਚ ਬਹੁਤ ਭੀੜ ਭੜੱਕਾ ਹੈ। ਤੇ ਜਦੋਂ ਉਨ ਜਦੋਂ ਸਰਕਾਰ ਗੱਲ ਸੁਣਨ ਨੂੰ ਤਿਆਰ ਹੈ, ਜਦੋਂ ਸਰਕਾਰ, ਜੇ ਤਾਂ ਹੋਵੇ ਨਾ ਕਿ ਸਰਕਾਰ ਗੱਲ ਨਹੀਂ ਸੁਣ ਰਹੀ। ਦੇਖੋ, ਕੋਈ ਵੀ ਅੰਦੋਲਨ ਹੁੰਦਾ ਹੈ, ਹਰ ਇੱਕ ਅੰਦੋਲਨ ਦਾ ਰੂਪ ਇਹ ਹੁੰਦਾ ਕਿ ਉਸ ਅੰਦੋਲਨ ਦੀ ਇੱਕ ਮੁੱਖ ਕਮੇਟੀ ਬਣਦੀ ਹੈ, ਉਸ ਜਥੇਬੰਦੀ ਦਾ ਇੱਕ ਆਪਾਂ ਡੈਪੂਟੇਸ਼ਨ ਹੁੰਦਾ ਹੈ, ਉਹ ਡੈਪੂਟੇਸ਼ਨ ਜਾ ਕੇ ਉੱਥੇ ਦਿੱਲੀ ਮਿਲਦਾ ਹੈ। ਜੇ ਚੰਡੀਗੜ੍ਹ ਦੇ ਨਾਲ ਪੰਜਾਬ ਨਾਲ ਕੋਈ ਮਸਲਾ ਤਾਂ ਪੰਜਾਬ 'ਚ ਉੱਥੇ ਜਾ ਕੇ ਮਿਲਦਾ। ਲੇਕਿਨ ਜੇ ਤਾਂ ਸਰਕਾਰ ਗੱਲ ਸੁਣਨ ਨੂੰ ਤਿਆਰ ਨਹੀਂ, ਫਿਰ ਤਾਂ ਚਲੋ ਆਪਾਂ ਕਹਿ ਦਈਏ ਕਿ ਜੀ ਅਸੀਂ ਉਹ ਟਰੈਕਟਰ ਟਰਾਲੀਆਂ ਲਿਜਾ ਕੇ ਉੱਥੇ ਅਸੀਂ ਜਿਹੜਾ ਹੈਗਾ ਹੈਗਾ ਇਕੱਠ ਕਰਨਾ। ਲੇਕਿਨ ਇਕੱਠ ਦੇ ਨਾਲ ਜੇ ਕੋਈ ਜਥੇਬੰਦੀ ਦੇ ਨੁਮਾਇੰਦੇ, ਉਹਦੀ ਸਰਕਾਰ ਗੱਲ ਕਰਨ ਨੂੰ ਤਿਆਰ ਹੈ, ਤੇ ਫਿਰ ਫਿਰ ਸਾਨੂੰ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਨਹੀਂ ਬਣਾਉਣਾ ਚਾਹੀਦਾ। ਅਸੀਂ ਸਾਰੇ ਨਾਗਰਿਕ ਹਾਂ ਔਰ ਮੈਂ ਪਹਿਲਾਂ ਵੀ ਕਹੀ ਹੈ ਕਿ ਜੇ ਸਾਨੂੰ ਕੋਈ ਅਧਿਕਾਰ ਮਿਲੇ ਨੇ, ਉਹਨਾਂ ਅਧਿਕਾਰਾਂ ਦੇ ਨਾਲ ਜੇ ਅਸੀਂ ਉਹਦੀ ਵਰਤੋਂ ਕਰਦੇ ਹਾਂ ਤੇ ਉਹਦੇ ਨਾਲ ਸਾਡੇ ਕਰਤੱਵ ਵੀ ਨੇ ਕਿ ਜਿਨ੍ਹਾਂ ਦੀ ਅਸੀਂ ਪਾਲਣਾ ਕਰਦੇ ਹਾਂ ਕਿ ਮੇਰੇ ਕਿਸੇ ਅਧਿਕਾਰ ਦੇ ਨਾਲ ਕਿਸੇ ਨੂੰ ਕੋਈ ਦੁੱਖ ਨਾ ਆਵੇ।
ਪਰ ਇੱਕ ਚੀਜ਼ ਹੋਰ ਆ ਸੋਢੀ ਸਾਹਿਬ, ਜਿਵੇਂ ਜਿਸ ਤਰ੍ਹਾਂ ਤੁਸੀਂ ਗੱਲ ਕਰੀ ਹੈ ਕਿ ਠੀਕ ਆ ਰੋਕ ਲਿਆ ਗਿਆ, ਉਹ ਵੱਖਰੀ ਗੱਲ ਆ, ਪਰ ਇੱਕ ਰੋਸ ਹੋਰ ਕਿਸਾਨਾਂ ਦੇ ਵਿੱਚ ਬੜਾ, ਕਹਿੰਦੇ ਰੋਕਣ ਤੋਂ ਬਾਅਦ ਜਿਹੜਾ ਸਾਡੇ ਉੱਪਰ ਜਿਸ ਤਰ੍ਹਾਂ ਦੇ ਨਾਲ ਅੱਥਰੂ ਗੈਸ ਦੇ ਗੋਲੇ ਚਲਾਏ ਗਏ, ਜਿਸ ਤਰ੍ਹਾਂ ਦੇ ਨਾਲ ਗੋਲੀਆਂ ਸਾਡੇ ਤੇ ਚਲਾਈਆਂ ਗਈਆਂ, ਕਹਿੰਦੇ ਅਸੀਂ ਕਿਸੇ ਹੋਰ ਮੁਲਕ ਦੇ ਵਸਿੰਦੇ ਤਾਂ ਹੈ ਨਹੀਂ, ਅਸੀਂ ਵੀ ਇਸੇ ਮੁਲਕ ਦੇ ਵਸਿੰਦੇ ਹਾਂ, ਤਾਂ ਇਸ ਤਰ੍ਹਾਂ ਦਾ ਤਸ਼ੱਦਦ ਸਾਡੇ ਉੱਪਰ ਜਿਹੜਾ ਸਾਡੀ ਹੀ ਸਰਕਾਰ ਨੇ ਖਾਸ ਕਰਕੇ ਕਿਉਂ ਕੀਤਾ? ਜਿਵੇਂ ਤੁਸੀਂ ਕਹੋਗੇ ਬੀਜੇਪੀ ਕਿਸਾਨਾਂ ਦੀ ਸਰਕਾਰ ਆ, ਤਾਂ ਮੈਂ ਗੱਲ ਕਰ ਰਿਹਾ, ਸ਼ਬਦ ਵਰਤ ਰਿਹਾ ਸਾਡੀ, ਤਾਂ ਤਾਂ ਉਹ ਕਹਿੰਦੇ ਇਸ ਸਰਕਾਰ ਨੇ ਫਿਰ ਸਾਡੇ ਤੇ ਕਿਉਂ ਕੀਤਾ? ਸਾਡੇ ਕੋਲੇ ਕਿਹੜਾ ਕੋਈ ਗੋਲੀਆਂ ਸੀ, ਸਾਡੇ ਕੋਲੇ ਕਿਹੜਾ ਕੋਈ ਜਿਹੜੇ ਵੱਡੇ ਟੈਂਕ ਸੀ ਜਿਹੜੇ ਅਸੀਂ ਜਾ ਕੇ ਚੜ੍ਹਾ ਦੇਣੇ ਸੀ? ਤਾਂ ਕਹਿੰਦੇ ਉਸ ਤੋਂ ਬਾਅਦ ਅੱਥਰੂ ਗੈਸ ਦੇ ਗੋਲੇ ਚਲਾਏ ਗਏ, ਤਸ਼ੱਦਦ ਸਾਡੇ ਤੇ ਜਿਹੜਾ ਕੀਤਾ ਗਿਆ, ਉਹ ਕਿਉਂ ਕੀਤਾ? ਉਹਦਾ ਕੀ ਜਵਾਬ ਬੀਜੇਪੀ ਕੋਲੇ?
ਦੇਖੋ, ਮੈਂ ਪਹਿਲਾਂ ਵੀ ਚਾਹੇ ਮੇਰੀ ਕਿੰਨੇ ਚੈਨਲਾਂ ਦੇ ਉੱਪਰ ਗੱਲਬਾਤ ਹੋਈ ਹੈ, ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਹੁੰਦਾ ਕਿ ਜਿਹੜੀ ਹਿੰਸਾ ਉਹ ਮਾੜੀ ਹੈ, ਲੇਕਿਨ ਜੋਸ਼ ਤੇ ਨਾਲ ਹੋਸ਼ ਦੋ ਗੱਲਾਂ ਹੁੰਦੀਆਂ ਨੇ। ਮੈਂ ਸਮਝਦਾ ਕਿ ਇੱਥੇ ਪੰਜਾਬ ਸਰਕਾਰ ਦਾ ਰੋਲ ਹੈ ਜਿਹੜਾ ਉਹ ਨੈਗੇਟਿਵ ਰਿਹਾ ਹੈ। ਜੇ ਪੰਜਾਬ ਸਰਕਾਰ ਆਪਣਾ ਮੁੱਖ ਰੋਲ ਅਦਾ ਕਰਦੀ ਜਾਂ ਉੱਥੋਂ ਦੇ ਜਿਹੜੇ ਅਫਸਰ ਸਾਹਿਬਾਨ ਬੈਠੇ ਸੀ ਮੌਕੇ ਤੇ, ਜੇ ਉੱਥੇ ਇਹ ਸਥਿਤੀ ਪੈਦਾ ਨਾ ਹੋਣ ਦਿੰਦੇ ਤਾਂ ਸ਼ਾਇਦ ਇਹ ਜਿਹੜੀ ਘਟਨਾ ਹੈ ਇਹ ਨਾ ਹੁੰਦੀ। ਮੈਂ ਇਸ ਘਟਨਾ ਦੀ ਨਿੰਦਿਆ ਕਰਦਾ। ਜਿਹੜੇ ਉਸ ਨੌਜਵਾਨ ਦੀ ਜਾਨ ਗਈ ਹੈ ਸ਼ੁਭਕਰਨ ਦੀ, ਉਹ ਵੀ ਸਾਡਾ ਆਪਣਾ ਹੀ ਨੌਜਵਾਨ ਹੈ, ਛੋਟਾ ਭਰਾ ਹੈ, ਉਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਹੈ। ਇਸ ਕਰਕੇ ਮੇਰਾ ਮੇਰਾ ਕਹਿਣਾ ਇਹ ਹੈ ਕਿ ਜੇ ਚਲੋ ਉੱਥੇ ਕਿਸੇ ਪਾਸਿਓਂ ਟਕਰਾਓ ਵਾਲੀ ਸਥਿਤੀ ਬਣੀ ਤਾਂ ਉਸ ਸਮੇਂ ਪੰਜਾਬ ਸਰਕਾਰ ਦਾ ਬਿਲਕੁਲ ਫਰਜ਼ ਬਣਦਾ ਸੀ ਕਿ ਉਸ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ ਉਹ ਹਰਿਆਣਾ ਸਰਕਾਰ ਨਾਲ ਵੀ ਗੱਲ ਕਰਦੇ, ਜਥੇਬੰਦੀਆਂ ਨਾਲ ਵੀ ਗੱਲ ਕਰਦੇ। ਤੇ ਜਦੋਂ ਉਸ ਟਕਰਾਅ ਦੇ ਦੌਰਾਨ ਮਿਨਿਸਟਰ ਵੀ ਆਉਂਦੇ ਰਹੇ ਤੇ ਮਿਨਿਸਟਰ ਆ ਕੇ ਮੀਟਿੰਗਾਂ ਵੀ ਕਰਦੇ ਰਹੇ, ਤੇ ਇਹ ਮਾਹੌਲ ਨਹੀਂ ਬਣਨਾ ਚਾਹੀਦਾ ਸੀ।
ਪਰ ਹਰਿਆਣੇ ਦੇ ਵਿੱਚ ਤਾਂ ਤੁਹਾਡੀ ਸਰਕਾਰ ਸੀ, ਹਰਿਆਣੇ ਨਾਲ ਤਾਂ ਤੁਸੀਂ ਵੀ ਗੱਲ ਕਰ ਸਕਦੇ ਸੀ। ਕਿਸਾਨ ਤਾਂ ਇਹ ਵੀ ਕਹਿੰਦੇ ਨੇ ਕਿ ਹੋਇਆ ਹੀ ਸਭ ਕੁਝ Narendra Modi ਹੋਰਾਂ ਦੇ ਕਹਿਣ ਦੇ ਉੱਤੇ, ਉਹਨਾਂ ਦੇ ਇਸ਼ਾਰੇ ਤੇ ਹੋਇਆ ਸਭ ਕੁਝ।
ਨਹੀਂ, ਦੇਖੋ, ਮੈਂ ਅੱਜ ਵੀ ਕਹਿਣਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ Narendra Modi ਜੀ ਕਦੇ ਵੀ ਕਿਸਾਨ ਲਈ ਮਾੜਾ ਨਹੀਂ ਸੋਚ ਸਕਦੇ। ਉਹ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਮੈਂ ਪੰਜਾਬ 'ਚ ਰਿਹਾ, ਪੰਜਾਬ ਦਾ ਅੰਨ ਖਾਧਾ, ਮੈਂ ਕਦੇ ਵੀ ਕਿਸਾਨ ਪ੍ਰਤੀ ਮਾੜਾ ਨਹੀਂ ਸੋਚ ਸਕਦਾ। ਉਹਨਾਂ ਦੀ ਅੱਜ ਵੀ ਇਹ ਸੋਚ ਹੈ ਕਿ ਜੇ ਦੇਸ਼ ਦਾ ਕਿਸਾਨ ਤਰੱਕੀ ਕਰੂਗਾ ਤੇ ਦੇਸ਼ ਤਰੱਕੀ ਕਰੂਗਾ। ਅਸੀਂ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਦੇ ਰਹਿੰਦੇ ਹਾਂ ਔਰ ਉਹਨਾਂ ਨੇ ਕਿਸਾਨ ਲਈ ਕੰਮ ਵੀ ਬੜੇ ਕੀਤੇ ਨੇ। ਠੀਕ ਹੈ ਕਿ ਜੇ ਸਾਡੇ ਸੂਬੇ 'ਚ ਫਸਲ ਬੀਮਾ ਯੋਜਨਾ ਲਾਗੂ ਨਹੀਂ ਹੋ ਸਕੀ, ਸਾਡੀ ਸਰਕਾਰ ਦੀ ਨਲਾਇਕੀ ਹੈ ਪੰਜਾਬ ਦੀ। ਜੇ ਸਾਡੇ ਹੋਰ ਸਕੀਮਾਂ ਜਿਹੜੀਆਂ ਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਹੁੰਦੀ ਹੈ, ਜੇ ਉਹ ਸਕੀਮਾਂ ਸਾਡੀ ਸਰਕਾਰ ਪੰਜਾਬ ਦੀ ਨਹੀਂ ਲਾਗੂ ਕਰ ਸਕੀ, ਆਪਣਾ ਫੰਡ ਨਹੀਂ ਪਾ ਸਕੀ, ਤਾਂ ਇਹ ਵੀ ਸਾਡੀ ਪੰਜਾਬ ਸਰਕਾਰ ਦੀ ਨਲਾਇਕੀ ਹੈ। ਤਾਂ ਇਸ ਕਰਕੇ ਕਦੇ ਵੀ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਜੀ ਇਹੋ ਜਿਹਾ ਇਸ਼ਾਰਾ ਨਹੀਂ ਕਰ ਸਕਦੇ। ਜੋ ਛੱਬੀ ਜਨਵਰੀ ਨੂੰ ਦਿੱਲੀ ਦੇ ਵਿੱਚ ਹੋਇਆ, ਤੁਸੀਂ ਮੈਨੂੰ ਦਿਖਾ ਦਿਓ ਕਿ ਚਾਹੇ ਉੱਥੋਂ ਦੀ ਪੁਲਿਸ ਦੇ ਉੱਤੇ ਹਮਲੇ ਵੀ ਹੋਏ, ਨੌਜਵਾਨ ਫੱਟੜ ਵੀ ਹੋਏ। ਜੇ ਕੋਈ ਇਹੋ ਜਿਹੀ ਮਨਸ਼ਾ ਹੁੰਦੀ ਤੇ ਉੱਥੇ ਉਹ ਗੱਲ ਜਿਹੜੀ ਜਲਿਆਂਵਾਲਾ ਬਾਗ ਬਣ ਸਕਦਾ ਸੀ, ਲੇਕਿਨ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੇਰੇ ਦੇਸ਼ ਦੇ ਨੌਜਵਾਨ ਹੈ, ਮੇਰਾ ਦੇਸ਼ ਦਾ ਕਿਸਾਨ ਹੈ। ਜੇ ਕੋਈ ਇਹੋ ਜਿਹੀ ਗੱਲ ਬੁਖਲਾਹਟ 'ਚ ਆ ਕੇ ਪੈਦਾ ਹੋਈ ਹੈ ਤਾਂ ਕਿਸੇ ਦੇ ਉੱਤੇ ਇੱਕ ਵੀ ਲਾਠੀ ਚਾਰਜ ਨਹੀਂ ਹੋਇਆ, ਕੋਈ ਗੋਲੀ ਨਹੀਂ ਚੱਲੀ, ਉਹ ਸ਼ਾਂਤਮਈ ਢੰਗ ਦੇ ਨਾਲ ਉਹ ਜਿਹੜਾ ਸਾਰਾ ਮਸਲਾ ਸੀ ਉਹ ਹੱਲ ਕੀਤਾ ਗਿਆ।
ਪਰ ਪਰਚੇ ਬਹੁਤੇ ਹਾਲੇ ਵੀ ਭੁਗਤ ਰਹੇ ਆ, ਬਹੁਤੇ ਬਹੁਤੇ ਕਿਸਾਨ ਹਾਲੇ ਵੀ ਪੱਕ ਤੇ ਪਰਚੇ ਭੁਗਤ ਰਹੇ ਆ, ਬਹੁਤੇ ਟਰੈਕਟਰ ਹਾਲੇ ਵੀ ਜਿਹੜੇ ਹੈਗੇ ਨੇ ਉਹ ਥਾਣਿਆਂ ਦੇ ਵਿੱਚ ਖੜੇ ਆ।
ਹਾਂ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਲਗਭਗ ਇੱਕ ਸੌ ਉੱਨੀ ਪਰਚੇ ਆ ਜਿਹੜੇ ਉਹ ਵਾਪਸ ਹੋਏ ਆ, ਲੇਕਿਨ ਕੁਛ ਕੁਛ ਕੇਸ ਉਹਦੇ ਵਿੱਚ ਅਜਿਹੇ ਨੇ ਕਿ ਜਿਨ੍ਹਾਂ ਦੇ ਵਿੱਚ ਕੋਈ ਧਾਰਾ ਅਜਿਹੀ ਲੱਗੀ ਹੈ ਕਿ ਜਿਹਦੀ ਹਜੇ ਗੱਲਬਾਤ ਚੱਲ ਰਹੀ ਹੈ। ਉਹਦੇ ਬਾਰੇ ਵੀ ਮੈਂ ਤੁਹਾਨੂੰ ਪੂਰੀ ਉਮੀਦ ਕਰਦਾ ਕਿ ਕਿਸੇ ਵੀ ਕਿਸਾਨ ਤੇ ਜੋ ਕੋਈ ਪਰਚਾ ਦਰਜ ਹੋਇਆ ਉਹ ਪਰਚਾ ਕੈਂਸਲ ਹੋਊਗਾ, ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ। ਲੇਕਿਨ ਮੈਂ ਅੱਜ ਵੀ ਕਹਿਣਾ ਕਿ ਜੇ ਕਿਸਾਨਾਂ ਨੂੰ ਅੰਦੋਲਨ ਕਰਨ ਦਾ ਅਧਿਕਾਰ ਹੈ, ਕਿਸਾਨਾਂ ਨੂੰ ਧਰਨੇ ਲਾਉਣ ਦਾ ਅਧਿਕਾਰ ਹੈ, ਤਾਂ ਹਰੇਕ ਪੋਲੀਟੀਕਲ ਪਾਰਟੀ ਨੂੰ ਵੋਟ ਮੰਗਣ ਦਾ ਵੀ ਅਧਿਕਾਰ ਹੈ। ਤੁਹਾਡਾ ਰੋਸ ਹੈ, ਤੁਹਾਡਾ ਪ੍ਰਦਰਸ਼ਨ ਹੈ, ਤੁਸੀਂ ਜੀ ਸਦਕੇ ਕਰੋ, ਕਾਲੀਆਂ ਝੰਡੀਆਂ ਦਿਖਾਓ, ਲੇਕਿਨ ਇੱਕ ਸਾਨੂੰ ਲੋਕਤੰਤਰ ਦੇ ਵਿੱਚ ਅਧਿਕਾਰ ਮਿਲਿਆ ਵੋਟ ਦਾ। ਸਪੋਜ਼ ਕਰੋ ਤੁਹਾਨੂੰ ਭਾਰਤੀ ਜਨਤਾ ਪਾਰਟੀ ਪ੍ਰਤੀ ਗੁੱਸਾ ਹੈ, ਤਾਂ ਤੁਸੀਂ ਆਪਣਾ ਜਿਹੜਾ ਗੁੱਸਾ ਹੈ ਉਹ ਵੋਟ ਰਾਹੀਂ ਵੀ ਕੱਢ ਸਕਦੇ ਹੋ। ਤੁਸੀਂ ਪਿੰਡਾਂ 'ਚ ਪ੍ਰਚਾਰ ਕਰ ਲਓ, ਤੁਸੀਂ ਸੱਥਾਂ ਜਾ ਕੇ ਪ੍ਰਚਾਰ ਕਰ ਲਓ, ਜਿਹੜੀ ਵੀ ਪਾਰਟੀ ਦੇ ਖਿਲਾਫ ਕਰਨਾ ਹੈ, ਲੇਕਿਨ ਵੋਟ ਮੰਗਣ ਤੋਂ ਕਿਸੇ ਨੂੰ ਰੋਕਣਾ ਨਹੀਂ ਚਾਹੀਦਾ, ਕਿਉਂਕਿ ਪੋਲੀਟੀਕਲ ਪਾਰਟੀ ਨੇ ਵੋਟ ਮੰਗਣੀ ਹੁੰਦੀ ਹੈ। ਤੇ ਜੇ ਤੁਹਾਨੂੰ ਪਾਰਟੀ ਜਿਹੜੀ ਨਹੀਂ ਚੰਗੀ ਲੱਗਦੀ, ਤੁਸੀਂ ਉਹਨੂੰ ਵੋਟ ਨਾ ਪਾਓ, ਵੋਟ ਪਾ ਕੇ ਆਪਣਾ ਜਿਹੜਾ ਤੁਸੀਂ ਰੋਸ ਹੈ ਉਹ ਤੁਸੀਂ ਜ਼ਾਹਰ ਕਰ ਸਕਦੇ ਹੋ।
ਜਿਵੇਂ ਦਿੱਲੀ ਜਾਣ ਤੋਂ ਰੋਕਿਆ, ਤੁਸੀਂ ਉਹਨੂੰ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ? ਕਿਉਂਕਿ ਉਹ ਕਹਿੰਦੇ ਨੇ ਕਿ ਜਿਵੇਂ ਤੁਸੀਂ ਕਹੇ ਵੋਟ ਮੰਗਣ ਦਾ ਅਧਿਕਾਰ ਆ, ਉਹ ਕਹਿੰਦੇ ਸਾਨੂੰ ਦਿੱਲੀ ਜਾਣ ਦਾ ਵੀ ਅਧਿਕਾਰ ਆ। ਜੇ ਮੈਂ ਸਪਸ਼ਟ ਸ਼ਬਦ ਸ਼ਬਦਾਂ ਦੇ ਵਿੱਚ ਤੁਹਾਡਾ ਜਵਾਬ ਲਵਾਂ, ਦਿੱਲੀ ਜਾਣ ਤੋਂ ਕਿਸਾਨਾਂ ਨੂੰ ਰੋਕਣਾ ਸਹੀ ਹੈ ਜਾਂ ਗਲਤ ਹੈ?
ਦੇਖੋ, ਦਿੱਲੀ ਜਾਣ ਤੋਂ ਕਿਸਾਨਾਂ ਨੂੰ ਰੋਕਣਾ ਬਿਲਕੁਲ ਕੋਈ ਸਰਕਾਰ ਦੀ ਇਹ ਮਨਸ਼ਾ ਨਹੀਂ ਹੈ ਕਿ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਨਹੀਂ ਆਉਣ ਦੇਣਾ, ਲੇਕਿਨ ਜਦੋਂ ਸਰਕਾਰ ਦਿੱਲੀ ਤੋਂ ਆ ਕੇ ਤੁਹਾਡੀ ਗੱਲ ਸੁਣ ਰਹੀ ਹੈ, ਤੁਹਾਡੇ ਨਾਲ ਮੀਟਿੰਗਾਂ ਕਰ ਰਹੀ ਹੈ, ਤੇ ਫਿਰ ਅਸੀਂ ਜਾ ਕੇ ਉੱਥੇ ਜਿਸ ਤਰ੍ਹਾਂ ਦਾ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਉੱਥੇ ਟ੍ਰੈਫਿਕ ਜਾਮ ਕਰਨੀ ਹੈ, ਅਸੀਂ ਧਰਨਾ ਲਾਉਣਾ ਹੈ। ਦਿੱਲੀ ਦੇ ਲੋਕ ਵੀ ਆਪਣੇ ਭਰਾ ਨੇ, ਪੰਜਾਬ ਦੇ ਵਿੱਚੋਂ ਵੀ ਬਹੁਤ ਲੋਕ ਦਿੱਲੀ ਜਾਂਦੇ ਆ, ਤੇ ਜਦੋਂ ਕੋਈ ਧਰਨਾ ਲੱਗਿਆ ਹੁੰਦਾ ਤੇ ਰਸਤਾ ਬਦਲ ਕੇ ਕਿੰਨਾ ਉਹਨਾਂ ਨੂੰ ਔਖਾ ਜਾਣਾ ਪੈਂਦਾ। ਸੋ ਇਸ ਕਰਕੇ ਜਦੋਂ ਸਰਕਾਰ ਤੁਹਾਡੇ ਦੁਆਰ ਤੇ ਆ ਕੇ ਤੁਹਾਡੀ ਗੱਲ ਸੁਣਨ ਨੂੰ ਤਿਆਰ ਹੈ, ਤੇ ਫਿਰ ਅਸੀਂ ਦਿੱਲੀ ਜਾ ਕੇ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਤੁਹਾਡਾ ਉਹਨਾਂ ਰਾਈਟ ਹੈ, ਮੈਂ ਨਹੀਂ ਕਹਿੰਦਾ, ਲੇਕਿਨ ਉਹਦਾ ਕੋਈ ਢੰਗ ਹੈ, ਕੋਈ ਤਰੀਕਾ ਹੈ। ਜਿਵੇਂ ਚੌਦਾਂ ਤਰੀਕ ਦੀ ਰੈਲੀ ਹੋਈ ਹੈ, ਕਿਹਨੇ ਰੋਕਿਆ? ਕਿਸੇ ਨੇ ਨਹੀਂ ਰੋਕਿਆ। ਜੇ ਸਰਕਾਰ ਤੁਹਾਡੀ ਗੱਲ ਨਹੀਂ ਸੁਣ ਰਹੀ, ਸਰਕਾਰ ਤੁਹਾਨੂੰ ਜਵਾਬ ਦੇ ਰਹੀ ਹੈ, ਤੁਸੀਂ ਜੀ ਸਦਕੇ ਜਾਓ, ਲੇਕਿਨ ਸਰਕਾਰ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਕੋਲੇ ਆ ਰਹੇ ਹਾਂ, ਤੁਹਾਨੂੰ ਪੰਜ ਫਸਲਾਂ ਤੇ ਐਮ ਐਸ ਪੀ ਦੇ ਰਹੇ ਹਾਂ, ਤੁਹਾਨੂੰ ਪੰਜ ਸਾਲਾਂ ਦੀ ਪੂਰੀ ਗਰੰਟੀ ਦੇ ਰਹੇ ਹਾਂ, ਤੁਸੀਂ ਉਹ 'ਚ ਕੋਈ ਹੋਰ ਮੰਗਾਂ ਐਡ ਕਰਾ ਲਓ, ਤੇ ਐਦੂੰ ਵਧੀਆ ਮੈਨੂੰ ਦੱਸੋ ਵੀ ਹੋਰ ਕੀ ਮਾਹੌਲ ਹੋ ਸਕਦਾ। ਸੋ ਮੈਂ ਸਮਝਦਾ ਕਿ ਜਿਹੜੀ ਇਹ ਜਿਹੜੀ ਗੱਲਬਾਤ ਹੈ, ਇਸ ਗੱਲਬਾਤ ਦੇ ਵਿੱਚ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ ਉਹਦਾ ਬਹੁਤ ਵੱਡਾ ਹੱਥ ਹੈ, ਔਰ ਉਹ ਇਸ ਗੱਲ ਦੇ ਵਿੱਚ ਹੀਰੋ ਬਣਨਾ ਚਾਹੁੰਦੀ ਸੀ। ਲੇਕਿਨ ਜਿਹੜੀ ਗੱਲ ਕੇਂਦਰ ਸਰਕਾਰ ਨੇ ਪ੍ਰਪੋਜ਼ਲ ਰੱਖੀ ਸੀ, ਮੈਂ ਸਮਝਦਾ ਕਿ ਉਹ ਪ੍ਰਪੋਜ਼ਲ ਬਹੁਤ ਵਧੀਆ ਸੀ। ਹਾਂ, ਆਪਣਾ ਇਹ ਨਹੀਂ ਫਰਜ਼ ਹੁੰਦਾ ਕਿ ਜੇ ਕੋਈ ਪ੍ਰਪੋਜ਼ਲ ਬਣੀ ਹੈ ਆਪਾਂ ਕਹਿ ਦਈਏ ਜੀ ਸਾਨੂੰ ਇਹ ਪ੍ਰਪੋਜ਼ਲ ਮਨਜ਼ੂਰ ਹੀ ਨਹੀਂ, ਉਹਨੂੰ ਪਾੜ ਦਿਓ। ਨਹੀਂ, ਲੇਕਿਨ ਇੱਕ ਢੰਗ ਹੁੰਦਾ ਕਿ ਇਸ ਪ੍ਰਪੋਜ਼ਲ ਦੇ ਵਿੱਚ ਆਹ ਕਮੀ ਹੈ ਜੀ, ਇਹਦੇ ਵਿੱਚ ਆਹ ਐਡ ਕਰੋ, ਦੋ ਫਸਲਾਂ ਹੋਰ ਐਡ ਕਰੋ। ਕੇਂਦਰ ਸਰਕਾਰ ਹਰ ਗੱਲ ਕਰਨ ਨੂੰ ਤਿਆਰ ਹੈ।
ਜਿਵੇਂ ਤੁਸੀਂ ਕਿਹਾ ਕੇਂਦਰ ਸਰਕਾਰ ਹਰ ਗੱਲ ਕਰਨ ਨੂੰ ਤਿਆਰ ਆ, ਤਾਂ ਕਿਸਾਨ ਇੱਕ ਹੋਰ ਸਵਾਲ ਰੱਖਦੇ ਨੇ, ਤਾਂ ਫਿਰ ਕਹਿੰਦੇ ਜਿਹੜੀਆਂ ਰਹਿੰਦੀਆਂ ਮੰਗਾਂ ਸੀ ਪਿਛਲੇ ਵਾਰ ਜਦੋਂ ਅਸੀਂ ਉੱਠ ਕੇ ਗਏ ਆ ਉਦੋਂ ਕੁਝ ਮੰਗਾਂ ਇੱਦਾਂ ਦੀਆਂ ਸੀ ਜਿਨ੍ਹਾਂ 'ਤੇ ਸਾਨੂੰ ਭਰੋਸਾ ਦਿੱਤਾ ਗਿਆ, ਤਾਂ ਉਹ ਮੰਗਾਂ ਫਿਰ ਸਰਕਾਰ ਨੇ ਕਹਿੰਦੇ ਹਾਲੇ ਤੱਕ ਲਮਕਾਈਆਂ ਕਿਉਂ? ਜੇ ਨਾ ਲਮਕਾਈਆਂ ਹੁੰਦੀਆਂ ਨਾ ਤਾਂ ਸਰਕਾਰ ਨੂੰ ਸਾਡੇ ਕੋਲੇ ਆਉਣ ਦੀ ਲੋੜ ਪੈਂਦੀ, ਨਾ ਸਾਨੂੰ ਸਰਕਾਰ ਕੋਲੇ ਜਾਣ ਦੀ ਲੋੜ ਪੈਂਦੀ।
ਹਾਂ, ਉਹਦੇ ਵਿੱਚ ਦੇਖੋ ਇਸ ਤਰ੍ਹਾਂ ਹੈ ਕਿ ਜਿਸ ਸਮੇਂ ਪ੍ਰਧਾਨ ਮੰਤਰੀ ਜੀ ਨੇ ਇਹ ਬਿੱਲ ਜਿਹੜੇ ਸੀਗੇ ਰੱਦ ਕਰਤੇ, ਵਾਪਸ ਲੈ ਲਏ, ਉਸ ਸਮੇਂ ਇੱਕ ਇਹ ਹੋਇਆ ਸੀ ਕਿ ਐਮ ਐਸ ਪੀ ਦੇ ਉੱਪਰ ਕਮੇਟੀ ਬਣੇਗੀ। ਐਮ ਐਸ ਪੀ ਦੇ ਉੱਪਰ ਕਮੇਟੀ ਬਣੀ, ਸਾਰੇ ਦੇਸ਼ ਦੇ ਵਿੱਚੋਂ ਜਿਹੜੇ ਕੋਈ ਅਰਥ ਸ਼ਾਸਤਰੀ ਸੀ ਜਾਂ ਜਿਹੜੇ ਕੋਈ ਮਾਹਰ ਸੀ ਉਹ ਕਮੇਟੀ ਦੇ ਵਿੱਚ ਲਏ ਗਏ। ਲੇਕਿਨ ਸਰਕਾਰ ਨੇ ਕਿਹਾ ਕਿ ਤੁਸੀਂ ਆਪਣਾ ਜਿਹੜਾ ਸੰਯੁਕਤ ਮੋਰਚਾ ਹੈ ਉਹਦੇ ਚੋਂ ਕੋਈ ਵੀ ਤਿੰਨ ਬੰਦੇ ਨੁਮਾਇੰਦੇ ਸਾਨੂੰ ਦੇ ਦਿਓ। ਲੇਕਿਨ ਉਹ ਤਿੰਨ ਨੁਮਾਇੰਦੇ ਅਜੇ ਤੱਕ ਇਹ ਫੈਸਲਾ ਨਹੀਂ ਕਰ ਸਕੀਆਂ ਜਥੇਬੰਦੀਆਂ ਕਿ ਉਸ ਕਮੇਟੀ ਦੇ ਵਿੱਚ ਆਪਣੇ ਤਿੰਨ ਨੁਮਾਇੰਦੇ ਦੇ ਦੇਣ ਤੇ ਉਹ ਕਮੇਟੀ ਦੇ ਵਿੱਚ ਮੈਂਬਰ ਬਣ ਜਾਣ। ਸਪੋਜ਼ ਕਰੋ ਇਹਨਾਂ ਨੇ ਕਿਹਾ ਕਿ ਸਾਡੇ ਤਿੰਨ ਮੈਂਬਰ ਬਹੁਤ ਘੱਟ ਹੈ ਜੀ, ਉੱਥੇ ਜ਼ਿਆਦਾ ਜਿਹੜੇ ਮੈਂਬਰ ਆ ਉਹ ਸਰਕਾਰ ਪੱਖੀ ਹੋਣਗੇ। ਲੇਕਿਨ ਮੈਂ ਕਹੂੰਗਾ ਕਿ ਜਦੋਂ ਤੁਸੀਂ ਜਾ ਕੇ ਕਮੇਟੀ 'ਚ ਬੈਠੋਗੇ, ਤੁਸੀਂ ਜਾ ਕੇ ਉੱਥੇ ਗੱਲਬਾਤ ਹੋਊ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕਿਸਾਨ ਪੱਖੀ ਗੱਲ ਨਹੀਂ ਕੀਤੀ ਜਾ ਰਹੀ, ਤੁਸੀਂ ਮੀਟਿੰਗ ਦਾ ਬਾਈਕਾਟ ਕਰੋ। ਬਾਈਕਾਟ ਕਰਕੇ ਆ ਕੇ ਤੁਸੀਂ ਪ੍ਰੈਸ ਕਾਨਫਰੰਸ ਦੱਸ ਕਰੋ, ਉਹਨਾਂ ਨੂੰ ਦੱਸੋ ਕਿ ਕਿਸਾਨ ਪੱਖੀ ਗੱਲ ਨਹੀਂ ਕੀਤੀ ਜਾ ਰਹੀ, ਉੱਥੇ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਆ ਉਹ ਗਲਤ ਲਏ ਜਾ ਰਹੇ ਆ। ਸੋ ਕਿਹੜਾ ਜਾਓ, ਮੈਂਬਰ ਬਣੋ, ਗੱਲਬਾਤ ਸੁਣੋ, ਲੇਕਿਨ ਜੇ ਤੁਹਾਨੂੰ ਲੱਗਦਾ ਕਿ ਸਾਡੇ ਪੱਖ ਦੀ ਗੱਲ ਨਹੀਂ ਹੋ ਰਹੀ ਤਾਂ ਮੀਟਿੰਗ ਦਾ ਬਾਈਕਾਟ ਕਰਕੇ ਬਾਹਰ ਆ ਜਾਓ, ਜਨਤਾ ਨੂੰ ਆਪੇ ਪਤਾ ਲੱਗੂਗਾ।
ਹੂੰ ਜੇ ਅਸੀਂ ਗੱਲਬਾਤ ਦੀ ਗੱਲ ਕਰੀਏ, ਅੱਜ ਵੀ ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਗੱਲਬਾਤ ਦੇ ਲਈ, ਕਿਉਂਕਿ ਸੁਨੀਲ ਜਾਖੜ ਜਦੋਂ ਵਿਰੋਧ ਹੁੰਦਾ ਸੁਨੀਲ ਜਾਖੜ ਹੋਰਾਂ ਨੇ ਕਿਹਾ ਸੀ ਕਿ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ, ਤਾਂ ਅੱਜ ਕਿਸਾਨ ਜਿਹੜੇ ਆ ਗੱਲਬਾਤ ਦੇ ਲਈ ਗਏ ਸੀ ਤਾਂ ਖਾਲੀ ਕੁਰਸੀਆਂ ਦੇ ਉੱਪਰ ਉਹਨੇ ਤਸਵੀਰਾਂ ਰੱਖੀਆਂ ਸੁਨੀਲ ਜਾਖੜ ਹੋਰਾਂ ਦੀ, Narendra Modi ਹੋਰਾਂ ਦੀ, ਤਾਂ ਉਹ ਕਹਿੰਦੇ ਗੱਲਬਾਤ ਦੇ ਲਈ ਤਿਆਰ ਆ, ਤਾਂ ਫਿਰ ਗੱਲਬਾਤ ਦੇ ਲਈ ਆਉਂਦੇ ਕਿਉਂ ਨਹੀਂ, ਆਉਣ ਗੱਲਬਾਤ ਕਰਨ ਸਾਡੇ ਨਾਲ।
ਦੇਖੋ, ਕਦੇ ਵੀ ਸਾਡੇ ਪੰਜਾਬ ਦੇ ਪ੍ਰਧਾਨ ਜਿਹੜੇ ਸੁਨੀਲ ਜਾਖੜ ਜੀ ਹੈ, ਉਹ ਹਮੇਸ਼ਾ ਹੀ ਆਪ ਵੀ ਕਿਸਾਨ ਹੈ, ਖੇਤੀ ਕਰਦੇ ਹੈ, ਔਰ ਉਹਨਾਂ ਨੇ ਹਮੇਸ਼ਾ ਹੀ ਜਿਹੜੀ ਹੈਗੀ ਹੈ ਕਿਸਾਨਾਂ ਦੀ ਗੱਲ ਕੀਤੀ ਹੈ ਔਰ ਕਿਸਾਨੀ ਮੁੱਦਾ ਉਹਨਾਂ ਨੇ ਹਮੇਸ਼ਾ ਹੀ ਚੁੱਕਿਆ। ਸੋ ਕਿਤੇ ਹੋ ਸਕਦਾ ਕਿ ਅੱਜ ਜਿਹੜਾ ਤਾਲਮੇਲ ਹੈ ਕਿਤੇ ਨਾ ਬੈਠਾ ਹੋਵੇ। ਸੋ ਅਸੀਂ ਹਮੇਸ਼ਾ ਗੱਲ ਕਰਨ ਨੂੰ ਤਿਆਰ ਹਾਂ। ਭਾਰਤੀ ਜਨਤਾ ਪਾਰਟੀ ਕਿਸਾਨ ਪੱਖੀ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਜਿੱਥੇ ਅੱਜ ਰਾਜਸਥਾਨ ਦੇ ਵਿੱਚ ਕਣਕ ਤੇ ਇੱਕ ਸੌ ਪੱਚੀ ਰੁਪਏ ਬੋਨਸ ਦਿੱਤਾ ਜਾ ਰਿਹਾ ਹੈ, ਮੱਧ ਪ੍ਰਦੇਸ਼ ਦੇ ਵਿੱਚ ਕਣਕ ਤੇ ਇੱਕ ਸੌ ਪੱਚੀ ਰੁਪਏ ਬੋਨਸ ਦਿੱਤਾ ਜਾ ਰਿਹਾ ਹੈ, ਸਾਡੀ ਪੰਜਾਬ ਦੀ ਸਰਕਾਰ ਕਿੱਥੇ ਹੈ? ਉਹਨੇ ਬੋਨਸ ਤਾਂ ਕੀ ਦੇਣਾ ਜਿਹੜਾ ਪਿਛਲਾ ਗੜਿਆਂ ਦਾ ਮੁਆਵਜ਼ਾ ਸੀ ਜਾਂ ਜਿਹੜੇ ਉਹਨਾਂ ਨੇ ਕੋਈ ਹੜ੍ਹਾਂ ਦੇ ਮੁਆਵਜ਼ੇ ਹਜੇ ਤੱਕ ਨਹੀਂ ਦਿੱਤੇ। ਸੋ ਅਸੀਂ ਹਮੇਸ਼ਾ ਕਿਸਾਨ ਪੱਖੀ ਗੱਲ ਪਹਿਲਾਂ ਵੀ ਉਠਾਈ ਹੈ ਔਰ ਉਠਾਉਂਦੇ ਰਹਾਂਗੇ। ਕੋਈ ਗੱਲ ਨਹੀਂ, ਇੱਕ ਵਾਰ ਜੇ ਕਿਤੇ ਗੱਲ ਨਹੀਂ ਆਈ ਤੇ ਅਸੀਂ ਕੋਈ ਗੱਲ ਨਹੀਂ, ਰਾਏ ਕਰਕੇ ਸਾਰੀ ਗੱਲਬਾਤ ਕਰਕੇ ਅਸੀਂ ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਪੂਰੀ ਗੱਲਬਾਤ ਕਰਨ ਨੂੰ ਤਿਆਰ ਹਾਂ ਔਰ ਸੁਖਾਵੇਂ ਮਾਹੌਲ 'ਚ ਗੱਲ ਹੋਵੇ। ਅਸੀਂ ਵੀ ਚਾਹੁੰਦੇ ਹਾਂ ਇਲੈਕਸ਼ਨ ਤੋਂ ਬਾਅਦ ਪੰਜਾਬ ਦਾ ਯੂਨਿਟ, ਕਿਸਾਨ ਜਥੇਬੰਦੀਆਂ ਬੈਠ ਕੇ ਅਸੀਂ ਇਸ ਮਸਲੇ ਨੂੰ ਹੱਲ ਕਰਾਉਣ ਲਈ ਪੂਰੀ ਪਹਿਲ ਕਦਮੀ ਕਰਾਂਗੇ।
ਕੀ ਲੱਗਦਾ ਇਹਨੇ ਵਿਰੋਧ ਦੇ ਵਿੱਚ ਪੰਜਾਬ ਦੇ ਵਿੱਚ ਪੈਰ ਲਾ ਜੂਗੀ ਬੀਜੇਪੀ, ਜਿੰਨਾ ਵਿਰੋਧ ਹੁਣ ਦੇਖਣ ਨੂੰ ਮਿਲ ਰਿਹਾ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ?
ਦੇਖੋ, ਇਸ ਤਰ੍ਹਾਂ ਹੈ ਕਿ ਵਿਰੋਧ 'ਚ ਵਿਕਾਸ ਵੀ ਹੁੰਦਾ ਹੈ। ਅੱਜ ਮੈਂ ਬਹੁਤ ਪਿੰਡਾਂ ਦੇ ਵਿੱਚ ਜਾ ਕੇ ਆਇਆ ਜਸ ਜੀ, ਜਿਹੜੇ ਲੋਕਾਂ ਨੂੰ ਘਰੇ ਬੈਠਿਆਂ ਨੂੰ ਕੇਂਦਰ ਸਰਕਾਰ ਦੀਆਂ ਸਹੂਲਤਾਂ ਦਾ ਲਾਭ ਮਿਲਿਆ, ਚਾਹੇ ਉਹ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਚਾਹੇ ਉਹ ਪੰਜ ਲੱਖ ਤੱਕ ਦਾ ਜਿਹੜਾ ਇਲਾਜ ਹੈ ਆਯੁਸ਼ਮਾਨ ਯੋਜਨਾ, ਚਾਹੇ ਅਸੀਂ ਕਹਿ ਸਕਦੇ ਹਾਂ ਕਿ ਨੌਜਵਾਨਾਂ ਨੂੰ ਮੁਦਰਾ ਯੋਜਨਾ ਦੇ ਅਧੀਨ ਕੰਮ ਕਰਨ ਦਾ ਅਧਿਕਾਰ ਮਿਲਿਆ, ਚਾਹੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਚੁੱਲ੍ਹੇ ਮੂਹਰੇ ਬੈਠ ਕੇ ਧੂੰਆਂ ਫੱਕਦੀਆਂ ਸੀ ਉਹਨਾਂ ਨੂੰ ਮੁਫਤ ਗੈਸ ਸਿਲੰਡਰ ਦਿੱਤੇ ਗਏ, ਅੱਜ ਵੀ ਉਹਨਾਂ ਨੂੰ ਤਿੰਨ ਸੌ ਰੁਪਈਆ ਪ੍ਰਤੀ ਸਿਲੰਡਰ ਸਬਸਿਡੀ ਮਿਲਦੀ ਹੈ। ਜਾਂ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੀਆਂ ਸਾਡੀਆਂ ਪਿੰਡਾਂ ਦੇ ਵਿੱਚ ਸੈਲਫ ਹੈਲਪ ਗਰੁੱਪ ਬਣੇ ਨੇ, ਸਾਡੀਆਂ ਭੈਣਾਂ ਰੁਜ਼ਗਾਰ ਰੁਜ਼ਗਾਰ ਦੇ ਮੌਕੇ ਪੈਦਾ ਹੋਏ ਨੇ। ਮੈਂ ਜੇ ਤੁਹਾਨੂੰ ਗਿਣਾਵਾਂ, ਜਾਂ ਕਿਸਾਨ ਸਨਮਾਨ ਨਿਧੀ ਹੈ, ਅੱਜ ਅੱਜ ਕਿਸਾਨ ਦੇ ਖਾਤੇ ਦੇ ਵਿੱਚ ਛੇ ਹਜ਼ਾਰ ਰੁਪਈਆ ਆ ਰਿਹਾ ਹੈ ਔਰ ਕਿਸੇ ਨੇ ਕੀਤਾ? ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਕਿਸਾਨਾਂ ਲਈ ਕਿਸਾਨ ਸਨਮਾਨ ਨਿਧੀ ਚਲਾਈ। ਅੱਜ ਤੁਸੀਂ ਦੇਖੋ ਕਿ ਹਰ ਪਿੰਡ ਦੇ ਵਿੱਚ ਜੇ ਪੰਦਰ੍ਹਵੇਂ ਵਿੱਤ ਕਮਿਸ਼ਨ 'ਚ ਪੈਸਾ ਆਇਆ ਤਾਂ ਉਹ ਕੇਂਦਰ ਵੱਲੋਂ ਆਇਆ। ਜੇ ਅੱਜ ਸਾਰਾ ਦੇਸ਼ ਫਾਟਕ ਰਹਿਤ ਹੋ ਰਿਹਾ ਤੇ ਐਡਾ ਐਡਾ ਵੱਡਾ ਜਿਹੜੀਆਂ ਰੋਡ ਬਣ ਰਹੇ ਹੈ, ਪੁਲ ਬਣ ਰਹੇ ਹੈ, ਤਰੱਕੀ ਹੋ ਰਹੀ ਹੈ, ਦੇਸ਼ ਦਾ ਮਾਨ ਸਨਮਾਨ ਹੋ ਰਿਹਾ ਹੈ। ਮੈਂ ਸਮਝਦਾ ਕਿ ਕੋਈ ਵੀ ਜਿਹੜਾ ਲਾਭਪਾਤਰੀ ਹੈ, ਉਹ ਲਾਭਪਾਤਰੀ ਨੂੰ ਉਹਦੀ ਜਿਹੜੀ ਸਕੀਮ ਹੈ ਉਹਦਾ ਲਾਭ ਉਹਦੇ ਸਿੱਧਾ ਅਕਾਊਂਟ ਦੇ ਵਿੱਚ ਆਇਆ। ਤੇ ਅੱਜ ਇਹਨਾਂ ਗੱਲਾਂ ਨੂੰ ਲੈ ਕੇ, ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜਾ ਪੰਜਾਬ ਹੈ, ਪੰਜਾਬ ਦੇ ਵਿੱਚੋਂ ਸਾਨੂੰ ਪਿੰਡਾਂ 'ਚੋਂ ਭਰਪੂਰ ਸਮਰਥਨ ਮਿਲ ਰਿਹਾ ਔਰ ਲੋਕ ਕਹਿ ਰਹੇ ਨੇ ਕਿ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਜਿਹੜੀ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਜਿਹਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ, ਹਮੇਸ਼ਾ ਝੂਠ ਬੋਲਿਆ। ਤੇ ਅੱਜ ਜੇ ਹਰਿਆਣਾ ਵਰਗੇ ਸਾਥੋਂ ਸੂਬੇ ਪਿੱਛੇ ਸੀ, ਉਹ ਅੱਗੇ ਲੰਘ ਗਏ ਹੈ, ਕਿਉਂਕਿ ਉਹ ਇਸ ਕਰਕੇ ਅੱਗੇ ਲੰਘ ਗਿਆ ਕਿ ਉਹਨਾਂ ਨੇ ਕੇਂਦਰ ਦੀ ਸਰਕਾਰ ਦੇ ਹਾਨ ਦੀ ਸਰਕਾਰ ਪੰਜਾਬ ਹਰਿਆਣੇ 'ਚ ਬਣਾਈ, ਇਸ ਕਰਕੇ ਤਰੱਕੀ ਕੀਤੀ ਹੈ। ਅੱਜ ਵੀ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਦੇਖ ਲਿਓ ਕਿ ਜਿਹੜੇ ਲੋਕ ਸਭਾ ਦੇ ਰਿਜ਼ਲਟ ਆਉਣੇ ਹੈ, ਨਤੀਜੇ ਆਉਣੇ ਹੈ, ਉਹ ਬੜੇ ਹੈਰਾਨੀਜਨਕ ਹੋਣੇ ਹੈ। ਤੁਸੀਂ ਦੇਖੋਗੇ, ਤੁਸੀਂ ਆਸ ਵੀ ਨਹੀਂ ਲਾਈ ਹੋਣੀ ਕਿ ਭਾਰਤੀ ਜਨਤਾ ਪਾਰਟੀ ਇਸ ਮੁਕਾਮ ਤੇ ਆ ਗਈ। ਸੋ ਇਸ ਕਰਕੇ ਸਾਨੂੰ ਸ਼ਹਿਰਾਂ 'ਚੋਂ, ਪਿੰਡਾਂ 'ਚੋਂ ਪੂਰਾ ਭਰਪੂਰ ਸਮਰਥਨ ਮਿਲ ਰਿਹਾ। ਕੋਈ ਇਹੋ ਜਿਹੀ ਗੱਲ ਨਹੀਂ, ਲੋਕਾਂ ਤੱਕ ਹਰ ਸਕੀਮ ਕੇਂਦਰ ਦੀ ਪਹੁੰਚੀ ਹੈ ਤੇ ਉਹਦਾ ਜਿਹੜਾ ਲੋਕ ਹੈ, ਲੋਕ ਨੇ ਉਹ ਬਿਲਕੁਲ ਵੋਟਾਂ ਪਾ ਕੇ ਉਹਦਾ ਪੂਰਾ ਮੁੱਲ ਮੋੜਨਗੇ।
ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ ਜਿਹੜੀ ਰੈਲੀ ਹੈਗੀ ਉਹ ਵੀ ਪੰਜਾਬ ਦੇ ਵਿੱਚ ਹੋਣ ਵਾਲੀ ਆ, ਚਰਚਾਵਾਂ ਨੇ। ਕੀ ਲੱਗਦਾ ਕਿ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ ਤਾਂ ਉਹਨਾਂ ਨੂੰ ਵਾਪਸ ਜਾਣਾ ਪੈਂਦਾ ਹੈ, ਇਸ ਵਾਰੀ ਜੇ ਗੱਲ ਕਰਾਂ ਤਾਂ ਵਿਰੋਧ ਉਸ ਤੋਂ ਕਿਤੇ ਵਧੇਰੇ ਆ, ਕੀ ਲੱਗਦਾ ਇਸ ਵਿਰੋਧ ਦੇ ਵਿੱਚ ਰੈਲੀ ਸਫਲ ਹੋ ਪਾਵੇਗੀ?
ਦੇਖੋ ਜੀ, ਬਿਲਕੁਲ ਪ੍ਰਧਾਨ ਮੰਤਰੀ ਜੀ ਵੀ ਆਉਣਗੇ, ਸਾਡੇ ਜਿਹੜੇ ਗ੍ਰਹਿ ਮੰਤਰੀ ਆ ਦੇਸ਼ ਦੇ Amit Shah ਜੀ ਵੀ ਆਉਣਗੇ, ਸਾਡੇ ਰਾਸ਼ਟਰੀ ਪ੍ਰਧਾਨ ਜੇ ਪੀ ਨੱਡਾ ਜੀ ਆਉਣਗੇ ਔਰ ਜਿੰਨੀ ਵੀ ਸਾਡੀ ਕੇਂਦਰ ਦੀ ਸੀਨੀਅਰ ਲੀਡਰਸ਼ਿਪ ਹੈ ਉਹ ਸਾਰੀ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਰੈਲੀਆਂ ਕਰਾਂਗੇ। ਮੈਂ ਪਹਿਲਾਂ ਵੀ ਕਿਹਾ ਕਿ ਰੈਲੀਆਂ ਕਰਨ ਦਾ ਅਧਿਕਾਰ ਹੈ। ਜਿੱਥੋਂ ਤੱਕ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਵਾਤਾਵਰਨ ਦੀ ਗੱਲ ਕੀਤੀ ਹੈ ਕਿ ਫਿਰੋਜ਼ਪੁਰ ਇਹ ਘਟਨਾ ਹੋਈ, ਉਹ ਬਹੁਤ ਮਾੜੀ ਘਟਨਾ ਹੋਈ ਹੈ ਸੂਬੇ ਵਾਸਤੇ। ਤੁਸੀਂ ਯਕੀਨ ਕਰੋ ਕਿ ਪੰਜਾਬ ਦੇ ਬਹੁਤ ਲੋਕ ਆ, ਠੀਕ ਹੈ ਕੋਈ ਖੁੱਲ੍ਹ ਕੇ ਨਹੀਂ ਕਹਿ ਸਕਦਾ, ਲੇਕਿਨ ਉਹ ਅੰਦਰੋਂ ਅੰਦਰੀ ਇਸ ਗੱਲ ਤੋਂ ਦੁਖੀ ਨੇ ਕਿ ਜੇ ਪ੍ਰਧਾਨ ਮੰਤਰੀ ਦੀ ਰੈਲੀ ਹੁੰਦੀ ਜਾਂ ਪ੍ਰਧਾਨ ਮੰਤਰੀ ਜੀ ਆਏ ਸੀ ਪੰਜਾਬ ਨੂੰ ਕੁਛ ਦੇਣ ਵਾਸਤੇ, ਤਾਂ ਉਹਦੇ ਵਿੱਚ ਪੰਜਾਬ ਦਾ ਹੀ ਨੁਕਸਾਨ ਹੋਇਆ, ਸੂਬੇ ਦਾ ਨੁਕਸਾਨ ਹੋਇਆ। ਸੋ ਇਸ ਕਰਕੇ ਮੇਰਾ ਕਹਿਣਾ ਇਹ ਹੈ ਕਿ ਕੋਈ ਗੱਲ ਨਹੀਂ, ਅਸੀਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਰੈਲੀਆਂ ਕਰਨਾ ਪੋਲੀਟੀਕਲ ਪਾਰਟੀਆਂ ਦਾ ਅਧਿਕਾਰ ਹੈ ਔਰ ਅੰਦੋਲਨ ਕਰਨਾ ਤੁਹਾਡਾ ਅਧਿਕਾਰ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਹਾਲਾਤ ਸੁਖਾਵੇਂ ਰਹਿਣ, ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਕੋਈ ਹਿੰਸਾ ਨਾ ਹੋਵੇ। ਪੰਜਾਬ ਪਹਿਲਾਂ ਵੀ ਜਿਹੜਾ ਹੈਗਾ ਹਮੇਸ਼ਾ ਪੰਜਾਬ ਦੇ ਵਿੱਚ ਭਾਈਚਾਰਾ ਰਿਹਾ ਔਰ ਭਾਈਚਾਰਾ ਬਣਿਆ ਰਹੇਗਾ, ਔਰ ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਹੈ ਜਿਹੜਾ ਉਹ ਅਮਨ ਸ਼ਾਂਤੀ ਵਾਲਾ ਸੂਬਾ ਹੋਵੇ ਤੇ ਉਹਦੀ ਤਰੱਕੀ ਹੋਵੇ।
ਕੀ ਲੱਗਦਾ ਕਿਸਾਨ ਮੰਨ ਜਾਣਗੇ ਇੰਨਾ ਸੁਖਾਲਿਆਂ? ਕਿਉਂਕਿ ਜਦੋਂ ਇੱਕ ਉਮੀਦਵਾਰ ਤੱਕ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ ਤਾਂ ਫਿਰ ਪ੍ਰਧਾਨ ਮੰਤਰੀ Narendra Modi ਆ ਰਹੇ ਨੇ, ਕੀ ਲੱਗਦਾ ਸੁਖਾਲਿਆਂ ਕਿਸਾਨ, ਸੰਯੁਕਤ ਕਿਸਾਨ ਮੋਰਚਾ, ਪੂਰੇ ਕਿਸਾਨ ਮੰਨ ਜਾਣਗੇ?
ਨਹੀਂ, ਦੇਖੋ ਉਹਨਾਂ ਨੂੰ ਮੰਨਣਾ ਚਾਹੀਦਾ। ਮੈਂ ਤਾਂ ਮੈਂ ਤਾਂ ਪਹਿਲਾਂ ਵੀ ਇਹ ਗੱਲ ਕਰੀ ਹੈ ਕਿ ਜੇ ਦੇਸ਼ ਦਾ ਪ੍ਰਧਾਨ ਮੰਤਰੀ ਰੈਲੀ ਕਰਨ ਵਾਸਤੇ ਆਉਂਦਾ ਹੈ, ਉਹ ਅਧਿਕਾਰ ਹੈ ਪਾਰਟੀ ਦਾ, ਲੇਕਿਨ ਠੀਕ ਹੈ ਉਹਨਾਂ ਨੇ ਆਪਣਾ ਰੋਸ ਦਿਖਾਉਣਾ ਹੈ। ਰੋਸ ਦਿਖਾਉਣ ਦਾ ਮੈਂ ਪਹਿਲਾਂ ਵੀ ਕਿਹਾ ਕਿ ਸ਼ਾਂਤ ਸ਼ਾਂਤਮਈ ਰੋਸ ਦਿਖਾਉਣ ਤੋਂ ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ। ਔਰ ਦੂਜੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਵਾ ਹਰ ਸਵਾਲ ਦਾ ਜਵਾਬ ਦੇਣ ਨੂੰ ਤਿਆਰ ਹੈ, ਲੇਕਿਨ ਮੈਂ ਪਹਿਲਾਂ ਕਿਹਾ ਸੀ ਕਿ ਇਕੱਠ ਦੇ ਵਿੱਚ ਕਈ ਵਾਰੀ ਕੋਈ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਕਿ ਇੱਕ ਛੋਟੀ ਜਿਹੀ ਚਿਣਗ ਲਾ ਕੇ ਉਹਨੂੰ ਬਹੁਤ ਵੱਡਾ ਜਿਹੜਾ ਹੈਗਾ ਮਤਲਬ ਭੜਕਾਉਣ ਵਾਲੀ ਗੱਲ ਹੋ ਜਾਂਦੀ ਹੈ। ਸੋ ਅਸੀਂ ਨਹੀਂ ਚਾਹੁੰਦੇ ਕਿ ਛੋਟੀ ਜਿਹੀ ਚਿਣਗ ਵੱਡੀ ਅੰਗਿਆਰੀ ਬਣੇ। ਅਸੀਂ ਕਹਿੰਦੇ ਹਾਂ ਕਿ ਤੁਹਾਡੀ ਜਥੇਬੰਦੀ ਦੇ ਕੋਈ ਪੰਜ ਸੱਤ ਨੁਮਾਇੰਦੇ ਜਦੋਂ ਮਰਜ਼ੀ ਆ ਕੇ ਜਿੱਥੇ ਮਰਜ਼ੀ ਟਾਈਮ ਰੱਖ ਲੈਣ, ਸਾਨੂੰ ਸਵਾਲ ਕਰਨ, ਅਸੀਂ ਉਹਦਾ ਇਕੱਲਾ ਇਕੱਲਾ ਜਵਾਬ ਦੇਵਾਂਗੇ, ਉਹਨਾਂ ਦੀ ਸੰਤੁਸ਼ਟੀ ਕਰਾਵਾਂਗੇ। ਲੇਕਿਨ ਇਹ ਨਹੀਂ ਹੁੰਦਾ ਕਿ ਜੇ ਕੋਈ ਕੈਂਡੀਡੇਟ ਜਾਂਦਾ ਹਰ ਥਾਂ ਦੇ ਉੱਤੇ, ਜੇ ਹਰ ਥਾਂ ਦੇ ਉੱਤੇ ਵਿਰੋਧ ਕਰਨਾ ਠੀਕ ਹੈ, ਸੜਕ ਦੇ ਉੱਪਰ ਖੜੋ, ਤੁਸੀਂ ਝੰਡੀਆਂ ਦਿਖਾਓ, ਲੇਕਿਨ ਜਿਹੜਾ ਵਿਰੋਧ ਆ ਉਹ ਹਿੰਸਾਤਮਕ ਨਹੀਂ ਹੋਣਾ ਚਾਹੀਦਾ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you.
ਸੋ ਮੇਰੇ ਨਾਲ ਦਿਆਲ ਸੋਢੀ ਹੋਰੀ ਸੀ ਤੇ ਤੁਸੀਂ ਜੁੜੇ ਰਹੋ R M B television ਦੇ ਨਾਲ। ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।